ਸ਼ੁੱਧ ਅਸ਼ੁੱਧ, ਸਿਹਤ ਸ਼ਹਿਤ, ਮਿਹਰ ਮਿਹਰ, ਮਿਹਨਤ ਮਿਹਨਤ। ਪੰਜਾਬੀ ਭਾਸ਼ਾ ਵਿੱਚ ਜੇ ਭਾਸ਼ਾ ਦੇ ਵਿਗਿਆਨ ਨੂੰ ਸਮਝਿਆ ਜਾਵੇ ਤਾਂ ਬੱਚੇ ਸ਼ੁੱਧ ਅਸ਼ੁੱਧ ਵਿੱਚ ਕੋਈ ਵੀ ਗਲਤੀ ਨਹੀਂ ਕਰਦੇ। ਜਿਹੜੇ ਜਿਹੜੇ, ਕਿਹੜੇ ਕਿਹੜੇ, ਚਿਹਰੇ ਚਿਹਰੇ। ਕੋਈ ਵੀ ਅੱਖਰ ਹਾਹਾ ਅੱਖਰ ਦੇ ਅੱਗੇ ਲੱਗਿਆ ਹੁੰਦਾ ਹੈ ਅਤੇ ਉਸ ਦੇ ਉੱਪਰ ਲਾਂ ਦੀ ਮਾਤਰਾ ਲੱਗੀ ਹੁੰਦੀ ਹੈ ਤਾਂ ਉਹ ਰੂਲ ਗਲਤ ਹੁੰਦਾ ਹੈ। ਹਾਹੇ ਅੱਖਰ ਤੋਂ ਪਹਿਲੇ ਅੱਖਰ 'ਤੇ ਹਮੇਸ਼ਾ ਸਿਹਾਰੀ ਲੱਗਣੀ ਹੈ। ਉਸ ਦੇ ਮਗਰ ਇੱਕ ਅੱਖਰ ਹੈ ਤਾਂ ਹਾਹੇ ਅੱਖਰ ਤੋਂ ਪਹਿਲੇ ਅੱਖਰ 'ਤੇ ਹਮੇਸ਼ਾ ਲਾਂ ਦੀ ਜਗ੍ਹਾ 'ਤੇ ਸਿਹਾਰੀ ਲਗਾਓ ਤਾਂ ਸ਼ਬਦ ਸਹੀ ਲਿਖਿਆ ਜਾਏਗਾ। ਅਗਰ ਤੁਸੀਂ ਵਿਗਿਆਨਕ ਰੂਲ ਨੂੰ ਨਹੀਂ ਸਮਝਦੇ ਤਾਂ ਹਮੇਸ਼ਾ ਗਲਤੀ ਕਰੋਗੇ। ਸਿਹਤ ਨੂੰ ਸੱਸੇ ਲਾਵਾਂ ਹਾਹਾ ਤੱਤਾ ਨਹੀਂ ਲਿਖਣਾ, ਸੱਸੇ ਸਿਹਾਰੀ ਹਾਹਾ ਤੱਤਾ ਲਿਖਣਾ। ਮਿਹਰ ਨੂੰ ਮੰਮੇ ਲਾਵਾਂ ਹਾਹਾ ਰਾਰਾ ਨਹੀਂ ਲਿਖਾਂਗੇ ਅਸੀਂ, ਅਸੀਂ ਮੰਮੇ ਸਿਹਾਰੀ ਹਾਹਾ ਰਾਰਾ ਲਿਖਾਂਗੇ, ਕਿਉਂਕਿ ਹਾਹੇ ਮੰਮੇ ਦੇ ਪਿੱਛੇ ਹਾਹਾ ਲੱਗਿਆ ਹੈ। ਜਦੋਂ ਕਿਸੇ ਅੱਖਰ ਦੇ ਪਿੱਛੇ ਹਾਹਾ ਲੱਗਿਆ ਹੁੰਦਾ ਹੈ, ਉਸ ਦੇ ਪਿੱਛੇ ਇੱਕ ਅੱਖਰ ਹੋਰ ਹੁੰਦਾ ਹੈ, ਤਾਂ ਉਸ ਤੋਂ ਸਾਹਮਣੇ ਅੱਖਰ 'ਤੇ ਕਦੇ ਵੀ ਲਾਂ ਨਹੀਂ ਲੱਗਦੀ, ਹਮੇਸ਼ਾ ਸਿਹਾਰੀ ਹੀ ਲੱਗਦੀ। ਇਸ ਤਰ੍ਹਾਂ ਅਸੀਂ ਪੰਜਾਬੀ ਭਾਸ਼ਾ ਦੇ ਜਿਹੜੇ ਸ਼ੁੱਧ ਅਸ਼ੁੱਧ ਆ, ਉਹ ਵਿਦਿਆਰਥੀਆਂ ਨੂੰ ਵਿਗਿਆਨਕ ਤਰੀਕਿਆਂ ਨਾਲ ਸਿਖਾ ਅਤੇ ਸਮਝਾ ਸਕਦੇ ਹਾਂ। ਇਸ ਤਰ੍ਹਾਂ ਸਿੱਖੀ ਹੋਈ ਭਾਸ਼ਾ ਬੱਚਿਆਂ ਦੇ ਦਿਮਾਗ ਵਿੱਚ ਹਮੇਸ਼ਾ ਬਣੀ ਰਹਿੰਦੀ ਹੈ ਅਤੇ ਉਹ ਕਦੇ ਵੀ ਭੁੱਲਦੇ ਨਹੀਂ ਹਨ। ਕਿਸੇ ਵੀ ਚੀਜ਼ ਦੇ ਪਿੱਛੇ, ਕਿਸੇ ਵੀ ਭਾਸ਼ਾ ਦੇ ਪਿੱਛੇ ਇੱਕ ਵਿਗਿਆਨਕ ਭਾਸ਼ਾ ਹੁੰਦੀ ਹੈ, ਵਿਗਿਆਨਕ ਰੂਲ ਅਸੂਲ ਨਿਯਮ ਹੁੰਦੇ ਹਨ। ਉਹਨਾਂ ਨਿਯਮਾਂ ਨੂੰ ਖੁਦ ਸਮਝ ਕੇ ਅਗਰ ਅਸੀਂ ਵਿਦਿਆਰਥੀਆਂ ਨੂੰ ਸਮਝਾਵਾਂਗੇ ਤਾਂ ਵਿਦਿਆਰਥੀਆਂ ਲਈ ਉਹ ਦਿੱਤਾ ਹੋਇਆ ਗਿਆਨ ਚਿਰ ਅਸਥਾਈ ਗਿਆਨ ਹੋਵੇਗਾ। ਸੋ ਯਕੀਨਨ ਜਿਨ੍ਹਾਂ ਨੇ ਵੀ ਇਹ ਕੰਸੈਪਟ ਨੂੰ ਸਮਝ ਲਿਆ ਹੈ, ਉਹ ਕਦੇ ਵੀ ਗਲਤੀ ਨਹੀਂ ਕਰਨਗੇ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਭਾਸ਼ਾ ਦੇ ਨਿਯਮ ਨੂੰ ਸਮਝਣ ਦੀ ਯਤਨ ਵਿੱਚ ਸ਼ਾਮਲ ਹੋਵੋ। ਸੋ ਬਹੁਤ ਬਹੁਤ ਧੰਨਵਾਦ। ਚੈਨਲ ਸਬਸਕ੍ਰਾਈਬ ਕਰੋ, ਸੁਖ ਨਾਲ ਸਬਸਕ੍ਰਾਈਬ ਕਰੋ ਜੀ। ਧੰਨਵਾਦ। ਅਗਰ ਇਸ ਤਰ੍ਹਾਂ ਦੀ ਕੋਈ ਹੋਰ ਜਾਣਕਾਰੀ ਤੁਹਾਡੇ ਕੋਲ ਉਪਲਬਧ ਹੈ ਤਾਂ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰੋ।